ਕੀ ਅੰਮ੍ਰਿਤਪਾਲ ਹੁਣੀ ਜੇਲ੍ਹ ਚੋਂ ਬਾਹਰ ਆਉਣਗੇ? ਕੋਈ ਰਸਤਾ ਹੈ ਉਹਨਾਂ ਦੇ ਬਾਹਰ ਆਉਣ ਦਾ ਇਸ ਜਿੱਤ ਨਾਲ?
ਕੱਲੇ ਅੰਮ੍ਰਿਤਪਾਲ ਜੀ ਦਾ ਨਹੀਂ ਹੈ ਜੀ ਇਹਦੇ ਵਿੱਚ ਸਵਾਲ।
ਇੱਕ ਪਾਸੇ ਅੰਮ੍ਰਿਤਪਾਲ ਸਿੰਘ ਹੋਰੀ ਕਹਿੰਦੇ ਸੀ ਵੀ ਮੈਂ ਇੰਡੀਅਨ ਕਨਸਟੀਟਿਊਸ਼ਨ ਨੂੰ ਨਹੀਂ ਮੰਨਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਪਹਿਲਾ ਸਵਾਲ ਤਾਂ ਇਹੀ ਹੈ ਵੀ ਬਾਹਰ ਕਿਵੇਂ ਆਉਣਗੇ? ਜੇ ਬਾਹਰ ਆਉਂਦੇ ਨੇ ਤਾਂ ਫਿਰ ਉਹ ਸਹੁੰ ਕਿਵੇਂ ਚੱਕਣਗੇ?
ਸਾਡੇ ਜਿਹੜੇ ਨੇਤਾਗਣ ਨੇ, ਉਹ ਬਹੁਤ ਕੁਝ ਕਹਿ ਦਿੰਦੇ ਆ।
ਇਹ ਜਿੱਤ ਜਿਹੜੀ ਹੈ, ਉਹ ਉਹਨਾਂ ਦੀ ਬਾਹਰ ਆਉਣ ਦੇ ਵਾਸਤੇ ਅਸਰ ਪਾਊਗੀ?
ਇਹ ਜਿੱਤ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੀ ਹੈ।
ਲਗਭਗ 2 ਲੱਖ ਵੋਟਾਂ ਦੇ ਨਾਲ ਜਿੱਤ ਦਰਜ ਕਰਨ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੁਣ ਮਨਾਂ ਦੇ ਵਿੱਚ ਇੱਕੋ ਹੀ ਸਵਾਲ ਹੈ ਕਿ ਕੀ ਇਸ ਜਿੱਤ ਦੇ ਨਾਲ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਸਕਦੇ ਨੇ? ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਾਈ ਕੋਰਟ ਦੇ ਵਕੀਲ ਐਡਵੋਕੇਟ ਨਵਕਿਰਨ ਬਾਜਵਾ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਤੁਹਾਡਾ।
Thank you ਜੀ, thank you.
ਸਵਾਲ ਸਾਰਿਆਂ ਦੇ ਮਨਾਂ 'ਚ ਇੱਕੋ ਹੀ ਹੈ ਕਿ ਅੰਮ੍ਰਿਤਪਾਲ ਹੁਣੀ ਜੇਲ੍ਹ ਚੋਂ ਬਾਹਰ ਆਉਣਗੇ? ਕੋਈ ਰਸਤਾ ਹੈ ਉਹਨਾਂ ਦੇ ਬਾਹਰ ਆਉਣ ਦਾ ਇਸ ਜਿੱਤ ਨਾਲ?
ਜੀ, ਰਸਤਾ ਤੇ ਹੈ, ਕਿਉਂਕਿ ਉਹ NSA, ਜੋ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਲਾਅ ਹੈ, ਉਹਦੇ ਅੰਡਰ ਉਹ ਜੇਲ੍ਹ 'ਚ ਨੇ। ਜਦੋਂ ਸਾਡੀ ਸਰਕਾਰਾਂ ਨੂੰ, ਸਾਡੀ ਸਟੇਟ ਗਵਰਨਮੈਂਟ ਨੂੰ ਲੱਗਦਾ ਹੈ ਕਿ ਉਹ ਪ੍ਰੀਵੈਂਟਿਵ ਡਿਟੈਂਸ਼ਨ ਦੀ ਲੋੜ ਨਹੀਂ ਹੈ, ਤੇ ਉਹ NSA ਟੁੱਟ ਜਾਏਗੀ ਤੇ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ। ਬਾਕੀ ਜੀ ਉਹਨਾਂ ਤੇ ਅਰਾਊਂਡ 12 ਹੋਰ ਕ੍ਰਿਮੀਨਲ ਕੇਸਿਸ ਹੈ, ਕਈ ਬੇਲੇਬਲ ਆਫੈਂਸਸ ਦੇ ਹੈ, ਕਈ ਨਾਨ ਬੇਲੇਬਲ ਆਫੈਂਸਸ ਦੇ ਹੈ। ਉਹਦੇ ਲਈ ਵੀ ਉਹਨਾਂ ਨੂੰ ਰੈਗੂਲਰ ਬੇਲ ਅਪਲਾਈ ਕਰਨੀ ਪਏਗੀ ਜੀ, ਕਿਉਂਕਿ ਇਹ ਕੰਪਲੀਟਲੀ ਸੈਪਰੇਟ ਪ੍ਰੋਸੈਸ ਹੈ ਜੀ। ਬੇਲ ਦੀ ਜਿੱਥੇ ਗੱਲ ਆਂਦੀ ਹੈ ਤੇ ਜਿੱਥੇ ਉਹਨਾਂ ਦੀ ਇਲੈਕਸ਼ਨ ਦੀ ਗੱਲ ਆਂਦੀ ਹੈ, ਇਲੈਕਸ਼ਨ ਉਹਨਾਂ ਨੇ ਲੜ ਲਈ ਕਿਉਂਕਿ he is not a convict, ਉਹ ਇੱਕ ਅੰਡਰ ਟ੍ਰਾਇਲ ਨੇ। ਤੇ ਬੇਲ ਦਾ ਲਾਅ ਜੀ ਕੰਪਲੀਟਲੀ ਸੈਪਰੇਟ ਹੈ। ਉਹ ਪਿਓਰ ਕ੍ਰਿਮੀਨਲ ਲਾਅ ਦੀ ਗੱਲ ਕਰਦੇ ਹਾਂ ਅਸੀਂ, ਉਹਦੇ ਵਿੱਚ ਆਂਦੀ ਹੈ ਜੀ ਬੇਲ। ਉਹਨਾਂ ਨੂੰ ਕ੍ਰਿਮੀਨਲ ਪ੍ਰੋਸੀਜਰ ਦੇ ਅਕੋਰਡਿੰਗਲੀ ਬੇਲ ਲਈ ਅਪਲਾਈ ਕਰਨਾ ਪਏਗਾ, ਫਿਰ ਉਹਨਾਂ ਨੂੰ ਜੇ ਬੇਲ ਮਿਲਦੀ ਹੈ, ਉਹ ਬਾਹਰ ਆ ਜਾਣਗੇ। ਕੱਲੇ ਅੰਮ੍ਰਿਤਪਾਲ ਜੀ ਦਾ ਨਹੀਂ ਹੈ ਜੀ ਇਹਦੇ ਵਿੱਚ ਸਵਾਲ, ਹੋਰ ਵੀ MP elect ਹੈਗੇ ਨੇ, ਜਿਵੇਂ ਬਾਰਾਮੂਲਾ ਦੇ ਵਿੱਚ ਇੰਜੀਨੀਅਰ ਰਾਸ਼ਿਦ ਨੇ ਉਮਰ ਅਬਦੁੱਲਾ ਨੂੰ ਹਰਾਇਆ, ਉਹ ਵੀ ਅਰਾਊਂਡ 2 ਲੱਖ ਵੋਟਾਂ ਤੋਂ ਜੀ। ਉਹਨਾਂ ਤੇ ਤੇ ਜੀ UAPA ਲੱਗੀ ਹੋਈ ਹੈ and he is charged. Amritpal ji ਤੇ ਹਜੇ ਚਾਰਜ ਕੋਈ ਲੱਗਿਆ ਨਹੀਂ ਹੈ ਕੋਰਟ ਦੇ ਵੱਲੋਂ, ਹਜੇ ਤੇ ਸਿਰਫ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਤੇ ਚਾਰਜ ਨੇ। ਹੁਣ UAPA ਵਿੱਚ ਜੇ ਤੁਸੀਂ ਲਾਅ ਪੜ੍ਹਦੇ ਹੋ, ਜਿਹੜੀ ਐਕਟ ਹੈ ਉਹ ਕਹਿੰਦੀ ਹੈ bail is the exception, jail is the rule. ਬਹੁਤ ਘੱਟ ਪੁਆਇੰਟਸ ਦੇ ਵਿੱਚ ਬੇਲ ਹੁੰਦੀ ਹੈ ਜਿਹੜੀ UAPA ਦੇ ਵਿੱਚ। ਹੁਣੇ ਉਹ ਸ਼ੋਭਾ ਸੈਨ ਦੀ, ਉਹ ਜਿਹੜੇ ਸੀਗੇ ਮਹਾਰਾਸ਼ਟਰ ਵਾਲੇ ਇਨਸੀਡੈਂਟ, ਉਹਨਾਂ ਦੀ ਹੋਈ ਸੀ। ਉਹ ਵੀ ਇੱਕ ਹੀ ਗਰਾਊਂਡ ਹੈ ਜੀ ਮੇਨਲੀ, ਜਿੰਨਾ ਕੁ ਮੈਨੂੰ ਸਮਝ ਆਇਆ ਕਿ ਅੱਜ ਕੱਲ੍ਹ ਜਿਹੜੀ UAPA ਵਿੱਚ ਬੇਲ ਹੋ ਵੀ ਰਹੀ ਹੈ, ਉਹ ਇਸੀ ਗਰਾਊਂਡ ਤੇ ਹੋ ਰਹੀ ਹੈ ਜੀ ਕਿ there is a right to a speedy trial, ਜੋ ਆਰਟੀਕਲ 21 ਦੇ under by judicial interpretation ਆਂਦਾ ਹੈ। ਹੁਸਨਆਰਾ ਖਾਤੂਨ ਵਿੱਚ ਜੀ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ right to speedy trial, it is part of Article 21। ਉਹਨਾਂ ਨੂੰ ਵੀ ਇਸੀ ਗਰਾਊਂਡ ਤੇ ਬੇਲ ਮਿਲੀ ਹੈ ਜੀ ਕਿ ਹਜੇ ਟ੍ਰਾਇਲ ਨੂੰ ਬਹੁਤ ਟਾਈਮ ਲੱਗੇਗਾ, ਆਲਰੇਡੀ ਇੰਨਾ ਪੀਰੀਅਡ ਉਹਨਾਂ ਨੇ ਅੰਦਰ ਇਨ ਜੇਲ੍ਹ ਕੱਟ ਚੁੱਕੇ ਹੈ ਤੇ ਉਸ ਬੇਸਿਸ ਤੇ ਜੀ ਉਹਨਾਂ ਨੂੰ ਬੇਲ ਮਿਲੀ ਹੈ। ਉਹਨਾਂ ਦਾ ਜੀ I think ਜਿਹੜਾ ਬਾਰਾਮੂਲਾ ਵਾਲਾ ਕੇਸ ਹੈ, ਉਹ ਇਸ ਤੋਂ ਵੀ ਡਿਫਿਕਲਟ ਹੈ। ਉਹਨਾਂ ਨੂੰ ਤੇ ਇਹਨਾਂ ਤੋਂ ਵੀ ਜ਼ਿਆਦਾ ਮੈਂਡੇਟ ਮਿਲੀ ਹੈ। ਮਤਲਬ I think 7000 ਦੇ ਮਾਰਜਨ ਦਾ ਡਿਫਰੈਂਸ ਹੈ ਦੋਨਾਂ ਕੈਂਡੀਡੇਟਸ ਜਾਂ 2-3 ਹਜ਼ਾਰ ਵੋਟਾਂ ਦੇ ਮਾਰਜਨ ਦਾ ਹੈ। ਉਹ ਤੇ he is charged under UAPA, ਇਹਨਾਂ ਤੇ ਤੇ ਫਿਰ NSA ਹੈ। ਤੇ ਜਿਹੜੇ ਦੂਸਰੇ ਆਫੈਂਸਸ ਹੈ, ਮੈਂ ਦੇਖਿਆ ਸੀ ਜੀ, ਮੈਨੂੰ ਟਾਈਮ ਮਿਲਿਆ ਸੀ ਇਹਨਾਂ ਦੇ ਡੈਕਲੇਰੇਸ਼ਨ ਫਾਰਮ ਨਾਲ ਕੰਪੇਅਰ ਕਰਨ ਦਾ। ਮੋਸਟ ਸੀਰੀਅਸ ਆਫੈਂਸ ਇਹਨਾਂ ਦੇ ਖਿਲਾਫ 307 ਹੈ ਜਾਂ 121 ਏ ਹੈ। ਬਾਕੀ ਜਿਹੜੇ ਆਫੈਂਸਸ ਨੇ, ਦੋ ਕਾਫੀ ਆਫੈਂਸਸ ਨਾਨ ਬੇਲੇਬਲ ਨੇ, ਪਰ ਸਭ ਤੋਂ ਜ਼ਿਆਦਾ ਜਿਹੜਾ ਜੇ ਤੁਸੀਂ ਕਹੋਗੇ ਕੋਈ ਗ੍ਰੇਵ ਆਫੈਂਸ ਹੈ, ਉਹ ਇਹੀ ਹੈ। ਬਾਕੀ ਜੀ ਇਹਨਾਂ ਦਾ ਕੇਸ ਕੱਲਾ ਨਹੀਂ ਹੈ। ਜੇ ਤੁਸੀਂ ਦੇਖੋ ਕਿ 20% of the candidates in the Lok Sabha elections, ਸਾਰਿਆਂ ਦਾ ਕੋਈ ਨਾ ਕੋਈ ਕ੍ਰਿਮੀਨਲ ਪ੍ਰੋਸੀਡਿੰਗਸ ਉਹਨਾਂ ਦੇ ਖਿਲਾਫ ਚੱਲ ਰਹੀਆਂ। ਜੇ ਤੁਸੀਂ ਦੇਖੋ ਕਿ ਉਹ ਕੱਲ ਨੂੰ ਅਕਵਿਟ ਨਹੀਂ ਹੁੰਦੇ, ਉਹਨਾਂ ਨੂੰ ਕੋਰਟ ਆਫ ਲਾਅ ਕਨਵਿਕਟ ਕਰ ਦਿੰਦੀ ਹੈ, ਸੈਂਟੈਂਸ ਕਰ ਦਿੰਦੀ ਹੈ, then he will ਜੀ be disqualified under the Representation of People's Act. ਸੋ ਇਹ ਹੈ ਜੀ, ਉਹਨਾਂ ਦਾ ਬਹੁਤ ਇੱਕ ਸਿੰਪਲਿਸਟਿਕ ਪ੍ਰੋਸੈਸ ਨਹੀਂ ਹੈ। ਬਹੁਤ ਪਰਮਿਸ਼ਨਸ ਤੇ ਪ੍ਰੋਸੀਜਰਸ ਅੱਗੇ ਕੰਟੀਨਿਊ ਹੋਣਗੇ ਜੀ, ਫੇਰ ਉਹ ਤੁਹਾਨੂੰ ਕਿਤੇ ਪਾਰਲੀਮੈਂਟ ਦੇ ਵਿੱਚ ਦਿਖ ਸਕਣਗੇ। ਜਦੋਂ ਤੱਕ ਉਹ ਨਹੀਂ ਹੁੰਦਾ ਜੀ, ਬਾਕੀ ਟਾਈਮ will ਟੈਲ। ਉਹਨਾਂ ਦੀ I feel ਕਿ ਜਿਹੜੀ ਲੀਗਲ ਟੀਮ ਹੈ ਬਹੁਤ ਕੇਪੇਬਲ ਹੈ, ਜਿਨ੍ਹਾਂ ਨੇ ਉਹਨਾਂ ਦੀ ਪੂਰੀ ਇਲੈਕਸ਼ਨ ਕੀਤੀ ਹੈ ਉਹਨਾਂ ਦੇ ਐਬਸੈਂਸ ਵਿੱਚ ਹੀ ਤੇ ਇੰਨੀ ਵੱਡੇ ਮਾਰਜਨ ਨਾਲ ਜਿਤਾਇਆ ਹੈ। It is for them to decide ਜੀ। ਤੇ
ਅੱਛਾ, ਇੱਕ ਸਵਾਲ ਤੁਹਾਨੂੰ ਮੈਂ ਰੋਕਣਾ ਚਾਹੂੰਗਾ। ਜਿਵੇਂ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਹੋਰੀ ਕਹਿੰਦੇ ਸੀ ਵੀ ਮੈਂ ਇੰਡੀਅਨ ਕਨਸਟੀਟਿਊਸ਼ਨ ਨੂੰ ਨਹੀਂ ਮੰਨਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਪਹਿਲਾ ਸਵਾਲ ਤੇ ਇਹੀ ਹੈ ਵੀ ਬਾਹਰ ਕਿਵੇਂ ਆਉਣਗੇ? ਜੇ ਬਾਹਰ ਆਉਂਦੇ ਨੇ ਤਾਂ ਫਿਰ ਸਹੁੰ ਕਿਵੇਂ ਚੱਕਣਗੇ? ਸਹੁੰ ਚੱਕਣ ਦੇ ਲਈ ਉਹਨਾਂ ਨੂੰ ਕੀ ਕਰਨਾ ਪਊਗਾ ਫਿਰ?
ਜੀ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਚੀਜ਼ ਹੁੰਦੀ ਹੈ ਜੀ ਪੋਲੀਟੀਕਲ ਰੈਟਰਿਕ। ਸਾਡੇ ਜਿਹੜੇ ਨੇਤਾਗਣ ਨੇ, ਉਹ ਬਹੁਤ ਕੁਝ ਕਹਿ ਦਿੰਦੇ ਆ, ਪਰ ਅਸਲ ਵਿੱਚ ਜਦੋਂ ਉਹ ਉਸ ਗੱਦੀ ਤੇ ਬੈਠਦੇ ਆ, ਫਿਰ ਉਹਨਾਂ ਦੀ ਜਿਹੜਾ ਪਰਸਪੈਕਟਿਵ ਹੈ, ਬਹੁਤ ਵਾਰੀ ਤੁਸੀਂ ਦੇਖੋਗੇ ਉਲਟ ਹੋ ਜਾਂਦਾ।
ਬਦਲ ਜਾਂਦਾ।
ਜੀ, ਸਾਡੀ ਇਲੈਕਸ਼ਨ ਲੜਨ ਲਈ ਇੰਡੀਆ ਦੇ ਵਿੱਚ ਤੁਹਾਨੂੰ ਇੱਕ ਓਥ ਆਫ ਐਫਰਮੇਸ਼ਨ ਚੁੱਕਣੀ ਪੈਂਦੀ ਹੈ। ਉਹ ਜਿਹੜੀ ਓਥ ਆਫ ਐਫਰਮੇਸ਼ਨ ਹੈ, ਉਹ ਸਾਡੇ ਕਨਸਟੀਟਿਊਸ਼ਨ ਵਿੱਚ ਲਿਖਿਆ ਹੋਇਆ ਹੈ। ਓਥ ਆਫ ਐਫਰਮੇਸ਼ਨ ਦਾ ਜਿਹੜਾ sample format Election Commission of India ਵੱਲੋਂ ਜਾਰੀ ਕੀਤਾ ਗਿਆ, ਉਹ ਮੈਂ ਤੁਹਾਨੂੰ ਦਿੱਤਾ ਹੈ ਜੀ। ਤੁਸੀਂ ਦੇਖੋਗੇ ਉਹਦੇ ਚ ਆਲਰੇਡੀ ਇੱਕ ਲਾਈਨ ਹੈਗੀ ਹੈ, allegiance to the Constitution of India. ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਜੋ ਮਰਜ਼ੀ ਕਹਿੰਦੀਆਂ ਹੋਣ, ਕਿਉਂਕਿ ਆਬਵੀਅਸਲੀ ਉਹਨਾਂ ਦੀਆਂ ਵੀਡੀਓਜ਼ ਵੀ ਸਾਲ ਪੁਰਾਣੀਆਂ ਹੈ, ਉਦੋਂ ਤੱਕ ਬਹੁਤ ਵਕਤ, ਹਾਲਾਤ ਸਭ ਕੁਝ ਬਦਲ ਜਾਂਦਾ ਹੈ ਜੀ। ਤੇ ਉਹ ਓਥ ਆਫ ਐਫਰਮੇਸ਼ਨ ਉਹ ਆਲਰੇਡੀ ਦੇ ਚੁੱਕੇ ਹੈ, ਤਾਂ ਹੀ ਉਹ ਇਲੈਕਸ਼ਨ ਲੜ ਪਾਏ ਹੈ।
ਠੀਕ ਹੈ।
ਸੋ ਇਹ ਮੈਂ ਕਲੈਰਿਟੀ ਜ਼ਰੂਰ ਦੇਣਾ ਚਾਹੂੰਗੀ ਕਿ ਅਸੀਂ ਮਤਲਬ ਜਿਹੜੀ ਸਾਡਾ ਪ੍ਰੋਸੀਜਰਲ ਹੈ, ਪ੍ਰੋਸੀਜਰ ਦਾ ਵੀ ਜੀ ਕੋਈ ਮਤਲਬ ਹੁੰਦਾ ਹੈ, ਪ੍ਰੋਸੀਜਰ ਇਨ ਵੇਨ ਨਹੀਂ ਹੁੰਦਾ। ਤੇ ਇਹ ਪ੍ਰੋਸੀਜਰ ਉਹਨਾਂ ਨੇ ਕੰਪਲਾਈ ਕੀਤਾ ਹੈ, hence his election is legal. ਤੇ ਪ੍ਰੋਸੀਜਰ ਦਾ ਜੀ ਆਲਰੇਡੀ ਪਾਰਟ ਹੈ।
ਹੂੰ ਹੂੰ ਅੱਛਾ, ਜਿਵੇਂ ਬਹੁਤ ਵੱਡੇ ਮਾਰਜਨ ਨਾਲ ਉਹ ਜਿੱਤੇ, ਲਗਭਗ 2 ਲੱਖ ਦਾ ਮਾਰਜਨ ਸੀਗਾ। ਹੁਣ ਜਦੋਂ ਉਹ ਜਿੱਤ ਗਏ ਨੇ, ਇਸ ਜਿੱਤ ਦਾ ਫਾਇਦਾ ਉਹ ਮਿਲੂਗਾ ਉਹਨਾਂ ਨੂੰ? ਕਿਉਂਕਿ ਬਹੁਤ ਸਾਰੇ ਲੋਕਾਂ ਨੇ ਇਹੀ ਸਵਾਲ ਉਹਨਾਂ ਦੇ ਉੱਤੇ ਚੁੱਕਿਆ ਵੀ ਉਹ ਇਲੈਕਸ਼ਨ ਲੜ ਹੀ ਤਾਂ ਰਿਹਾ ਵੀ ਉਹ ਜਿੱਤ ਕੇ ਜੇਲ੍ਹ ਚੋਂ ਬਾਹਰ ਆ ਸਕੇ, ਸਿਰਫ ਆਪਣਾ ਸੋਚਦਾ ਹੈ ਅੰਮ੍ਰਿਤਪਾਲ ਸਿੰਘ।
ਇਹ ਵੱਡੀ ਜਿੱਤ ਕੰਮ ਆਊਗੀ ਉਹਨਾਂ ਦੇ? ਹਾਲਾਂਕਿ ਉਹਨਾਂ ਨੇ ਵਾਅਦੇ ਦਾਅਵੇ ਜਿਹੜੇ ਕੀਤੇ ਆ, ਨਸ਼ਿਆਂ ਦੇ ਮੁੱਦੇ ਦੇ ਉੱਤੇ ਕਈ ਦਾਅਵੇ ਵਾਅਦੇ ਸੀਗੇ ਉਹਨਾਂ ਦੇ, ਹੋਰ ਕਈ ਮੁੱਦੇ ਹੈਗੇ ਨੇ, ਪਰ ਇਹ ਜਿੱਤ ਜਿਹੜੀ ਹੈ ਉਹ ਉਹਨਾਂ ਦੀ ਬਾਹਰ ਆਉਣ ਦੇ ਵਾਸਤੇ ਅਸਰ ਪਾਊਗੀ ਇਸ ਚੀਜ਼ ਨੂੰ?
ਜੀ, ਮੈਂ ਕਹਿੰਨੀ ਹੈ ਜਿੱਤ ਕੀ ਕਰਦੀ ਹੈ, ਜਿੱਤ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੀ ਹੈ। ਉਹਨਾਂ ਦੇ ਜਿਹੜੇ ਅੱਗੇ ਨੁਮਾਇੰਦੇ, ਰਿਪਰੈਜ਼ੈਂਟੇਟਿਵ, ਜਿਨ੍ਹਾਂ ਨੇ ਪੂਰੀ ਕੈਂਪੇਨ ਚਲਾਈ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਆਫ ਵਿਕਟਰੀ ਦਿੰਦੀ ਹੈ, ਜਿੱਥੇ ਜਿਹੜੀ ਉਹਨਾਂ ਦੀ ਗੱਲ ਹੈ ਉਹ ਸਪਸ਼ਟ ਪੂਰੀ ਕੰਟਰੀ ਦੇ ਸਾਹਮਣੇ ਕਹਿ ਸਕਦੇ। ਹੁਣ ਉਹਨਾਂ ਦੇ ਮੋਟੀਵੇਸ਼ਨਸ ਕੀ ਸੀ ਤੇ ਉਹਨਾਂ ਦੇ ਰੀਜ਼ਨਸ ਕੀ ਸੀ ਇਲੈਕਸ਼ਨ ਲੜਨ ਦੇ, ਉਹ ਤੇ ਉਹ ਜਾਣਨ। ਮੈਂ ਇਹ ਜ਼ਰੂਰ ਕਹੂੰਗੀ ਕਿ ਉਹਨਾਂ ਨੂੰ ਪਲੇਟਫਾਰਮ ਇੱਕ ਜ਼ਰੂਰ ਮਿਲ ਗਿਆ ਆਪਣੀ ਗੱਲ ਨੂੰ ਸਪਸ਼ਟ ਕਰਨ ਦਾ, ਤੇ ਹੁਣ I think ਉਹਨਾਂ ਨੂੰ ਹੋਰ ਵੀ ਬੈਲੈਂਸ ਤਰੀਕੇ ਨਾਲ ਦੇਖਿਆ ਜਾਏਗਾ, ਕਿਉਂਕਿ ਉਹਨਾਂ ਨੇ ਇੱਕ ਲਾਫੁਲ ਪ੍ਰੋਸੀਜਰ ਫੋਲੋ ਕਰਕੇ ਇਲੈਕਟ ਹੋਏ ਹੈ। ਉਹਨਾਂ ਦੀ ਮੇਰੀ ਤੇ ਇੰਟਰਪ੍ਰੀਟੇਸ਼ਨ ਇਹ ਹੈ ਜੀ ਕਿ ਆਪਣੀ ਕੰਟਰੀ ਵਿੱਚ ਪੋਲੀਟੀਕਲ ਡਿਸੈਂਟ ਦੀ ਸਾਨੂੰ ਫਰੀਡਮ ਹੈਗੀ ਹੈ। ਕੋਈ ਕੰਪਲਸ਼ਨ ਨਹੀਂ ਹੈ ਤੁਹਾਡੇ ਤੇ ਮੇਰੇ ਤੇ ਕਿ ਅਸੀਂ ਇੱਕੋ ਵਿਚਾਰਧਾਰਾ ਨਾਲ ਤੁਰੇ ਰਹਿਣਾ ਤੇ ਜੋ ਸਾਨੂੰ ਕਹਿਣਗੇ ਅਸੀਂ ਯੈਸ ਸਰ, ਯੈਸ ਮੈਮ ਕਰਨਾ। ਜੇ ਉਹ ਆਪਣਾ political dissent in the wider framework of Constitution of India voice ਕਰਨਾ ਚਾਹ ਰਹੇ ਹੈ, ਤੇ ਉਸ ਤੋਂ ਅੱਛੀ ਚੀਜ਼ ਕੀ ਹੈ ਜੀ? ਉਹ ਸਾਡੀ ਡੈਮੋਕ੍ਰੇਸੀ ਲਈ ਜਿੱਤ ਹੈ। ਉਹ ਸਾਰੇ ਉਹਨਾਂ ਦੇ, I believe, supporters ਲਈ ਜਿੱਤ ਵੀ ਹੈ, ਕਿਉਂਕਿ ਉਹਨਾਂ ਨੂੰ ਲੈਜੀਟੀਮੇਸੀ ਦਿੰਦਾ ਹੈ। ਉਹ। ਉਹ ਕਹਿੰਦੇ ਜੀ ਦੇਖੋ, ਤੁਸੀਂ ਸਾਨੂੰ ਕਹਿੰਦੇ ਹੋ ਕਿ ਜੀ ਮੈਂ ਰੈਡੀਕਲ ਹਾਂ, ਮੈਂ ਸੈਪਰੇਟਿਸਟ ਹਾਂ, ਮੈਂ ਟੈਰਰਿਸਟ ਹਾਂ, ਮੈਂ ਕ੍ਰਿਮੀਨਲ ਹਾਂ, ਤੁਸੀਂ ਇਹ ਸਾਰੇ ਮੇਰੇ ਤੇ ਲਗਾ ਰਹੇ ਹੋ ਇਲਜ਼ਾਮ। ਜੇ ਹੁਣ ਮੈਂ ਲਾਫੁਲ ਪ੍ਰੋਸੈਸ ਫੋਲੋ ਕਰਕੇ ਕੋਈ ਗੱਲ ਅੱਗੇ ਰੱਖਣਾ ਚਾਹ ਰਿਹਾ, ਤੇ ਉਸ ਤੋਂ ਅੱਛੀ ਚੀਜ਼ ਕੀ ਹੋ ਸਕਦੀ? ਉਹਦੇ ਨਾਲ ਤੇ I feel ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, and his win gives him legitimacy in the eyes of law, and I feel ਕਿ ਮਤਲਬ ਇੱਕ ਵਾਰੀ ਤੇ ਇਸ ਮੁਲਕ ਦਾ ਜੋ ਵੀ ਬੰਦਾ ਉਹਨਾਂ ਨੂੰ ਡਾਊਟ ਕਰਦਾ ਸੀ, ਸੋਚੇਗਾ ਹੀ ਨਾ ਜੀ, ਜਿਨ੍ਹਾਂ ਨੂੰ 4 ਲੱਖ ਵੋਟ ਪਈ ਹੈ, ਇੰਨੇ ਮਾਰਜਨ ਤੋਂ ਜਿੱਤੇ ਹੈ, ਉਹ ਲੋਕਾਂ ਦੀ ਵੀ ਇਸ ਦੇ ਪਿੱਛੇ ਕੋਈ ਵਿਜ਼ਡਮ ਹੋਏਗੀ, ਕੋਈ ਥਾਟ ਪ੍ਰੋਸੈਸ ਹੋਏਗਾ। ਅਸੀਂ ਵੀ ਕਿਉਰਿਓਸਿਟੀ ਮਤਲਬ ਜਤਾਈਏ, ਅਸੀਂ ਵੀ ਦੇਖੀਏ ਕਿ ਅਸਲ ਵਿੱਚ ਉਹ ਬੰਦਾ ਕੀ ਕਹਿੰਦਾ ਹੈ। ਸਾਰੀ ਮਤਲਬ ਅਫਵਾਹਾਂ ਤੇ ਮੀਡੀਆ ਦੀ ਕੱਟ ਤੋੜ ਨੂੰ ਸਾਈਡ ਤੇ ਕਰਕੇ ਅਸਲ ਵਿੱਚ ਉਹਨਾਂ ਦਾ ਪਰਸਪੈਕਟਿਵ ਕੀ ਹੈ। ਸੋ I feel ਉਹ ਪਲੇਟਫਾਰਮ ਹੈਗਾ ਜੀ, ਉਹਨਾਂ ਨੂੰ ਪਲੇਟਫਾਰਮ ਆਫ ਲੈਜੀਟੀਮੇਸੀ ਮਿਲਿਆ ਤੇ
ਕਿਉਂਕਿ ਜਿਸ ਤਰੀਕੇ ਦੇ ਨਾਲ ਵੱਡੀਆਂ ਧਿਰਾਂ ਨੂੰ ਨਕਾਰ ਕੇ ਲੋਕਾਂ ਨੇ 4 ਲੱਖ ਵੋਟ ਪਾਤੀ, 1,97,000 ਪਲੱਸ ਵੋਟਾਂ ਦੇ ਨਾਲ ਉਹ ਜਿੱਤ ਗਏ, ਤਾਂ ਉਹ ਵੀ ਤਾਂ ਕਿਤੇ ਨਾ ਕਿਤੇ ਮੈਟਰ ਕਰਦਾ ਹੈ। ਮੁੱਦੇ ਉਹ ਵੀ ਕਹਿੰਦੇ ਸੀ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਸੀ, ਬੇਰੁਜ਼ਗਾਰੀ ਖਤਮ ਕਰਨੀ ਹੈ। ਅੰਮ੍ਰਿਤਪਾਲ ਹੁਣਾਂ ਦੇ ਵੀ ਇਹੀ ਹੈ, ਹਾਲਾਂਕਿ ਉਹਨਾਂ ਦਾ ਇੱਕ ਵੱਖਰਾ ਸਟੈਪ ਇਹ ਸੀ ਵੀ ਅੰਮ੍ਰਿਤ ਸੰਚਾਰ ਕਰਵਾਇਆ ਉਹਨਾਂ ਨੇ।
ਹਾਂਜੀ ਜੀ, ਦੇਖੋ, ਨਸ਼ਿਆਂ ਦਾ ਮੁੱਦਾ ਪੰਜਾਬ ਵਿੱਚ ਬਹੁਤ ਵੱਡਾ ਹੈ। ਹਰ ਬੰਦੇ ਦਾ ਉਸ ਨਾਲ ਡੀਲ ਕਰਨ ਦਾ ਤਰੀਕਾ ਅਲੱਗ ਹੈ। ਕਈ ਲੋਕ ਕਹਿਣਗੇ ਜੀ ਅਸੀਂ ਸਾਇੰਟਿਫਿਕ ਅਪਰੋਚ ਧਾਰਦੇ ਹਾਂ, ਅਸੀਂ ਲੋਕਾਂ ਨੂੰ ਜਾਗਰੂਕ ਕਰਾਉਂਦੇ ਹਾਂ ਜੀ ਇਹਦੀਆਂ ਇਹ ਖਾਮੀਆਂ ਹੈ, ਇਹ ਤੁਹਾਡੇ ਨਾਲ ਹੋਏਗਾ। ਕਈ ਲੋਕ ਜ਼ਿਆਦਾ ਐਮਫੈਸਿਸ ਦਿੰਦੇ ਹੈ ਕਿ ਅਸੀਂ ਮੈਡੀਕਲੀ ਕੰਪਲੀਟਲੀ ਚੱਲੀਏ। ਕਈ ਲੋਕ ਕਹਿਣਗੇ ਕਿ ਅਸੀਂ ਰਿਲੀਜਨ ਦੇ ਆਧਾਰ ਤੇ ਲੋਕਾਂ ਨੂੰ ਨਸ਼ਾ ਛਡਾਈਏ। ਜੀ, ਹੁਣ ਰਿਲੀਜਨ ਦਾ ਇਹ ਹੈ ਕਿ ਦੇਖੋ, ਜੇ ਉਹ ਸਿੱਖੀ ਵਿਚਾਰਧਾਰਾ ਨਾਲ ਲੋਕਾਂ ਨੂੰ ਡਰੱਗਸ ਛੁਡਾ ਰਹੇ ਹੈ, ਤੇ I think ਉਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ, ਕਿਉਂਕਿ ਆਪਣੀ ਜਿਹੜੀ ਸੁਸਾਇਟੀ ਹੈ ਜੀ, ਸਾਡੀ ਸੁਸਾਇਟੀ ਇੱਕ ਬਹੁਤ ਰਿਲੀਜੀਅਸ ਸੁਸਾਇਟੀ ਹੈ। ਹੁਣ ਜਿਹੜਾ ਸਿੱਖ ਧਰਮ ਹੈ, ਉਹਦੀਆਂ ਬੋਥ ਰਿਲੀਜੀਅਸ, ਆਬਵੀਅਸਲੀ ਇੱਥੇ ਦੇ ਲੋਕ ਜਿਹੜੇ ਸਿੱਖ ਨੇ, ਉਹ ਤੇ ਉਹਨਾਂ ਦੀਆਂ ਵਿਚਾਰਧਾਰਾ ਨੂੰ ਮੰਨਦੇ ਹੀ ਹੈ, ਪਰ ਇੱਕ ਐਥਨਿਕ ਚੀਜ਼ ਵੀ ਹੈ ਕਿਉਂਕਿ ਉਹ ਇਸ ਏਰੀਆ ਦਾ ਹੈ। ਉਹ ਸਾਡੇ ਡੇ ਟੂ ਡੇ ਕਸਟਮਸ ਤੇ ਟ੍ਰੈਡੀਸ਼ਨਸ ਵਿੱਚ ਜੁੜ ਗਿਆ ਤੇ ਮਿਲ ਗਿਆ। ਤੇ ਜੇ ਤੁਸੀਂ ਉਹਦੇ ਨਾਲ ਜੇ ਕਿਸੇ ਦਾ ਨਸ਼ਾ ਛੁਡਾ ਰਹੇ ਹੋ, ਤੇ I feel ਤੇ ਉਹ ਤੇ ਬਹੁਤ ਅੱਛੀ ਚੀਜ਼ ਹੈ।
ਹੂੰ ਹੂੰ
ਜੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਤੁਸੀਂ ਉਹਨਾਂ ਦੇ ਹੀ ਗੁੱਡ ਤੇ ਬੈਟਰਮੈਂਟ ਲਈ ਯੂਜ਼ ਕਰ ਰਹੇ ਹੋ, ਤੇ ਉਹ ਤੇ ਬਹੁਤ ਅੱਛੀ ਚੀਜ਼ ਹੈ।
ਹੂੰ ਹੂੰ ਹੂੰ
ਹਰ ਮਤਲਬ ਹੁਣ ਦੇਖੋ, ਇੰਨੀਆਂ ਸਰਕਾਰਾਂ ਫੇਲ ਹੋ ਗਈਆਂ ਨਾ ਜੀ। ਹੁਣ ਸੈਂਟਰ ਕੁਝ ਨਹੀਂ ਕਰ ਪਾਈ, ਅਕਾਲੀ ਦਲ ਕੁਝ ਨਹੀਂ ਕਰ ਪਾਈ, ਕਾਂਗਰਸ ਕੁਝ ਨਹੀਂ ਕਰ ਪਾਈ, ਆਈ ਸੇ ਆਮ ਆਦਮੀ ਪਾਰਟੀ ਵੀ ਕੰਪਲੀਟ ਫੇਲਿਅਰ ਹੈ। ਹੁਣ ਤੁਸੀਂ ਦੇਖ ਹੀ ਲਿਆ ਉਹਨਾਂ ਨੂੰ ਕਿੰਨੀਆਂ ਵੋਟਸ ਪਈਆਂ ਇਸ ਵਾਰੀ। ਤੇ ਫਿਰ ਜੀ ਜੇ ਆਲਟਰਨੇਟਿਵ ਸੋਚ ਨਾਲ ਐਕਚੁਅਲੀ ਲੋਕ ਸੋਚਦੇ ਆ ਕਿ ਸਾਡਾ ਸੁਧਾਰ ਹੋ ਰਿਹਾ ਹੈ ਤੇ ਜਿਹੜੇ ਸਾਡਾ ਯੂਥ ਹੈ ਉਹ ਸਿੱਧੇ ਰਸਤੇ ਪੈ ਰਿਹਾ ਹੈ, ਤੇ I feel ਉਹ ਬਹੁਤ ਅੱਛੀ ਚੀਜ਼ ਹੈ।
ਜੇ NSA ਦਾ ਮਨ ਦੇ ਵਿੱਚ ਹਰ ਬੰਦੇ ਦਾ ਸਵਾਲ ਹੈ ਕਿ ਹੁਣ ਉਹ ਟੁੱਟ ਜਾਏਗੀ ਜਾਂ ਫਿਰ ਉਹ ਕਿਵੇਂ ਟੁੱਟੇਗੀ, ਇਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਹੈਗਾ, ਇਹਦੇ ਵਿੱਚ ਸੈਂਟਰ ਸਰਕਾਰ ਦਾ ਕੀ ਰੋਲ ਹੈਗਾ, ਇਹਦੇ ਵਿੱਚ ਪ੍ਰਸ਼ਾਸਨ ਇਸ ਚੀਜ਼ ਨੂੰ ਕਿਵੇਂ ਦੇਖ ਰਿਹਾ ਹੈ? NSA ਟੁੱਟਣ ਦਾ ਕੋਈ ਰਸਤਾ ਹੈ ਵੀ ਉਹ ਟੁੱਟੇਗੀ ਤਾਂ ਬਾਹਰ ਆਊ?
ਦੇਖੋ, ਮੈਂ ਪਹਿਲਾਂ ਵੀ ਇਹ ਕਲੀਅਰ ਕੀਤਾ ਜੀ, ਜਿਹੜਾ NSA ਹੈ ਨਾ, ਉਹ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਲਾਅ ਹੈ, ਠੀਕ ਹੈ? ਉਹ ਕੋਈ ਆਫੈਂਸ ਨਹੀਂ ਕ੍ਰੀਏਟ ਕਰਦਾ। ਸਬਸਟੈਂਟਿਵ ਲਾਅ ਉਸ ਤਰੀਕੇ ਨਾਲ ਨਹੀਂ ਹੈ ਕਿ ਇਹ ਕਹੇ ਕਿ ਜੀ ਇਹ ਚੀਜ਼ ਆਫੈਂਸ ਹੈ, ਇਹ ਚੀਜ਼ ਨਹੀਂ, ਠੀਕ ਹੈ ਜੀ? ਉਹ ਪ੍ਰੀਵੈਂਟਿਵ ਡਿਟੈਂਸ਼ਨ ਲਾਅ ਹੈ, ਉਹਦਾ ਆਪਣਾ ਸਪੈਸੀਫਿਕ ਪ੍ਰੋਸੀਜਰ, ਠੀਕ ਹੈ? ਉਹਦੇ ਵਿੱਚ ਆਬਵੀਅਸਲੀ ਸਟੇਟ ਗਵਰਨਮੈਂਟ ਤੇ ਉਹਨਾਂ ਦਾ ਰੋਲ ਜ਼ਿਆਦਾ ਹੈ। ਉਹ ਫਾਰਮੈਲਿਟੀਜ਼ ਫੋਲੋ ਹੋਣਗੀਆਂ ਤੇ ਫੇਰ ਜੀ ਉਹ ਟੁੱਟੇਗੀ। ਪਰ ਇਹਨਾਂ ਦੇ ਕੇਸ ਵਿੱਚ ਜੀ ਜਿਹੜਾ ਹੈਗਾ ਕੁਐਸਚਨ, ਉਹ ਦੋ ਨੇ, ਕੱਲੀ NSA ਦਾ ਨਹੀਂ ਹੈ। He is not just under inside the jail because of NSA. ਇਹਨਾਂ ਤੇ ਕਾਫੀ ਨਾਨ ਬੇਲੇਬਲ ਆਫੈਂਸਸ ਦੀਆਂ ਪ੍ਰੋਸੀਡਿੰਗਸ ਵੀ ਚੱਲ ਰਹੀਆਂ। ਸੋ ਟੂ ਫੋਲਡ ਪ੍ਰੋਸੈਸ ਹੈ ਜੀ, NSA ਵੀ ਤੇ ਉਹਨਾਂ ਪ੍ਰੋਸੀਡਿੰਗਸ ਦੇ ਵਿੱਚ ਵੀ ਇਹਨਾਂ ਨੂੰ ਬੇਲ ਲੈਣੀ ਪਏਗੀ।
ਹੂੰ ਹੂੰ ਤਾਂ ਇਹ ਦੋਨੋਂ ਚੀਜ਼ਾਂ ਪੈਰਲਲ ਜੇ ਚੱਲਣਗੀਆਂ ਤਾਂ ਫਿਰ ਬਾਹਰ ਆ ਸਕਦੇ ਨੇ।
ਹਾਂਜੀ ਜੀ, ਉਹਦੇ ਪਿੱਛੇ I think ਹਜੇ ਕਾਫੀ ਟਾਈਮ ਹੈ, ਬਹੁਤ ਅਰਲੀ ਡੇਜ਼ ਨੇ। ਪਹਿਲਾਂ ਤੇ I think ਕਿ ਉਹਨਾਂ ਨੂੰ ਪਰਮਿਸ਼ਨ ਲੈਣੀ ਪਏਗੀ ਸੋ that ਉੱਥੇ ਜਾ ਕੇ ਸਹੁੰ ਚੁੱਕ ਸਕਣ ਤੇ ਐਮਪੀ ਇਲੈਕਟ ਤੋਂ ਇੱਕ ਫੁੱਲ ਐਮਪੀ ਬਣ ਸਕਣ। ਤੇ ਫੇਰ ਜੀ ਇਹ ਜਿਹੜੀਆਂ ਚੀਜ਼ਾਂ ਹੈ, ਟਾਈਮ ਹੀ ਦੱਸੇਗਾ, ਕਿਉਂਕਿ ਜਿਹੜੇ ਉਹਨਾਂ ਦੇ ਆਫੈਂਸਸ ਲੱਗੇ ਹੋਏ ਆ, 12 ਦੇ 12 ਇਨਵੈਸਟੀਗੇਸ਼ਨ ਸਟੇਜ ਤੇ, 12 ਦੀਆਂ 12 ਪ੍ਰੋਸੀਡਿੰਗਸ ਇਨਵੈਸਟੀਗੇਸ਼ਨ, ਇੱਕ ਸਾਲ 2-3 ਮਹੀਨੇ ਹੋ ਗਏ ਆ ਜੀ। ਸਾਰੇ 12 ਵਿੱਚੋਂ 11 ਜਿਹੜੇ ਹੈਗੀਆਂ ਕ੍ਰਿਮੀਨਲ ਪ੍ਰੋਸੀਡਿੰਗਸ, ਉਹ ਤੇ ਫੈਬਰੂਰੀ ਮਾਰਚ 2023 ਦੀਆਂ, ਹੁਣ ਇੱਕ ਹੀ 2024 ਦੀ ਹੈ ਜਿਹੜੀ ਉੱਥੇ ਅਸਾਮ ਦੇ ਵਿੱਚ ਜੇਲ੍ਹ ਦੇ ਵਿੱਚ ਉਹਨਾਂ ਦੇ ਐਲੀਗੇਸ਼ਨਸ ਲੱਗੀਆਂ। ਹਾਂਜੀ, ਉਹ ਜੀ ਹਜੇ ਇੱਕ ਸਾਲ ਤੋਂ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਹੀ ਹੋ ਰਹੀ ਹੈ, ਹਜੇ ਤੱਕ ਇਨਵੈਸਟੀਗੇਸ਼ਨ is pending. ਉਹਨਾਂ ਦਾ ਆਪਣਾ ਜਿਹੜਾ ਡੈਕਲੇਰੇਸ਼ਨ ਫਾਰਮ ਹੈ, ਉਹ ਕਹਿੰਦਾ ਇਨਵੈਸਟੀਗੇਸ਼ਨ is pending. ਹੁਣ ਇਨਵੈਸਟੀਗੇਸ਼ਨ ਰਿਪੋਰਟ ਪੁਲਿਸ ਦੇਗੀ, ਫਿਰ ਉਸ ਤੋਂ ਬਾਅਦ ਜੇ ਕੋਰਟ ਚਾਰਜ ਫਰੇਮ ਕਰੇਗੀ, ਫਿਰ ਐਵੀਡੈਂਸ ਹੋਏਗਾ ਤੇ ਫਿਰ ਉਸ ਤੋਂ ਬਾਅਦ ਡਿਸੀਜਨ ਆਏਗਾ ਕਿ ਜੀ ਇਹ ਗਿਲਟੀ ਹੈ ਕਿ ਹੀ is ਅਕਵਿਟਡ।
ਮਤਲਬ ਕੋਈ ਚਲਾਨ ਵਗੈਰਾ ਅਜੇ ਤੱਕ ਕੋਈ ਕਿਸੇ ਤਰੀਕੇ ਦਾ ਕੁਝ ਨਹੀਂ ਹੈਗਾ?
As far as his declaration form goes, ਉਹ ਤੇ ਹਰ ਜਗ੍ਹਾ ਇਹੀ ਹੈ ਕਿ ਜੀ ਇਨਵੈਸਟੀਗੇਸ਼ਨ is pending.
ਤਾਂ ਇਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਫਿਰ ਕੇਸ ਨੂੰ ਇੱਕ ਪਾਸੇ ਨੂੰ ਧੱਕਦਾ ਹੈ?
ਜੀ ਦੇਖੋ ਜਿਹੜਾ ਜੀ ਦੇਖੋ, ਇਹ ਨਾ ਅਨਫੋਰਚੂਨੇਟਲੀ ਸਾਡੀ ਕੰਟਰੀ ਦੀ ਗਰਾਊਂਡ ਰਿਐਲਿਟੀ ਹੈ। ਹੁਸਨ ਆਰਾ ਖਾਤੂਨ versus State of Bihar judgement I C late 1970s, early 80s ਵਿੱਚ, ਜਿਸ 'ਚ ਕਿਹਾ ਸੀਗਾ ਜਿਹੜਾ ਰਾਈਟ ਟੂ ਸਪੀਡੀ ਟ੍ਰਾਇਲ ਹੈ, ਆਰਟੀਕਲ 21 ਕਨਸਟੀਟਿਊਸ਼ਨ ਆਫ ਇੰਡੀਆ ਦਾ ਹਿੱਸਾ ਹੈ, ਠੀਕ ਹੈ ਜੀ, ਜਿਹੜਾ right to life and liberty ਕਹਿੰਦਾ ਹੈ। ਪਰ ਜੀ ਇਹ ਬਹੁਤ ਇੱਕ ਸੈਡ ਰਿਐਲਿਟੀ ਹੈ, ਆਪਣੇ ਪ੍ਰੋਫੈਸ਼ਨ ਵਿੱਚ ਮੈਂ ਹੋਰ ਵੀ ਦੇਖਦੀ ਹਾਂ ਕਿ ਜਿਹੜਾ ਇਨਵੈਸਟੀਗੇਸ਼ਨ ਸਟੇਜ ਹੈ ਤੇ ਜਿਹੜਾ ਟ੍ਰਾਇਲ ਹੈ, ਉਹ ਇੰਨਾ ਖਿੱਚ ਜਾਂਦਾ ਹੈ ਤੇ ਕਿੰਨੇ ਕਿੰਨੇ ਸਾਲ ਲੋਕਾਂ ਨੂੰ ਜੇਲ੍ਹ ਵਿੱਚ ਹੀ ਐਜ਼ ਅ ਕਨਵਿਕਟ ਰਹਿਣਾ ਪੈਂਦਾ ਹੈ, ਜੇਲ੍ਹ ਵਿੱਚ ਹੀ as an under trial ਰਹਿਣਾ ਪੈਂਦਾ ਹੈ, ਕਿਉਂਕਿ ਉਹ ਟ੍ਰਾਇਲ ਹੀ ਖਤਮ ਨਹੀਂ ਹੁੰਦਾ। ਤੇ ਜਿੰਨੀ ਸੀਰੀਅਸ ਐਲੀਗੇਸ਼ਨ ਹੋਏਗੀ, ਉਨੇ ਉਹਨਾਂ ਦੇ ਬੇਲ ਹੋਣ ਦੇ ਚਾਂਸਸ ਘੱਟ ਹੋਣਗੇ। ਸੋ ਜੀ ਇਹ ਲਾਅ ਹੈ ਤੇ ਹੈ, ਬਟ ਇਹ I feel ਕਿ ਸਾਡੀ ਜਿਹੜੀ ਐਗਜ਼ੈਕਟਿਵ ਹੈ, ਉਹਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਪੁਲਿਸ ਨੂੰ, ਕਿ ਅਸੀਂ ਇਨਵੈਸਟੀਗੇਸ਼ਨ ਟਾਈਮ ਸਿਰ ਕਰੀਏ, ਅਸੀਂ ਜਿਹੜਾ ਚਲਾਨ ਹੈ ਉਸ ਵਿੱਚ ਸਹੀ ਪਿਕਚਰ ਰੱਖੀਏ, ਬਾਅਦ ਚੋਂ ਲੋਕਾਂ ਨੂੰ ਹਾਈ ਕੋਰਟ ਜਾ ਕੇ ਕੁਐਸ਼ਿੰਗ ਤੇ ਉਹ ਸਭ ਕੁਝ ਨਾ ਮੰਗਣੀ ਪਏ। ਤੁਸੀਂ ਪਹਿਲਾਂ ਹੀ what you call a spade a spade, ਤੁਸੀਂ ਨਾ ਐਗਜ਼ੈਜਰੇਟਿਡ ਤੁਸੀਂ ਆਪਣੇ ਓਪੀਨੀਅਨਸ ਲਓ। ਜੀ ਪੰਜਾਬ ਵਿੱਚ ਤੇ ਇਹ ਹਾਲ ਹੈ, ਪੁਲਿਸ ਜਿਹੜੇ ਹੈ ਕਈ ਵਾਰੀ ਆਫੈਂਸ ਬਣਦਾ ਵੀ ਨਹੀਂ ਹੁੰਦਾ ਤੇ ਚਲਾਨ ਵਿੱਚ ਉਹ ਲਗਾ ਦਿੰਦੇ ਆ ਤੇ ਬਾਅਦ ਵਿੱਚ ਲੋਕਾਂ ਨੂੰ ਕਿੰਨੇ ਕਿੰਨੇ ਸਾਲ ਧੱਕੇ ਖਾਣੇ ਪੈਂਦੇ ਆ ਇਸ ਵਿੱਚ।
ਅੱਛਾ, ਇੱਕ ਅੱਧਾ ਸਵਾਲ ਹੋਰ ਲਵਾਂਗਾ। ਇੱਕ ਤਾਂ ਸਵਾਲ ਇਹ ਹੈ ਵੀ ਜੇਕਰ ਅੰਮ੍ਰਿਤਪਾਲ ਹੁਣੀ ਸਹੁੰ ਚੱਕ ਲੈਂਦੇ ਨੇ, ਉਹਨਾਂ ਨੂੰ ਸਮਾਂ ਮਿਲ ਜਾਂਦਾ, ਸਹੁੰ ਚੱਕ ਲੈਂਦੇ, ਕਾਨੂੰਨ ਕੀ ਕਹਿੰਦਾ? ਫਿਰ ਉਹ ਆਪਣੇ ਹਲਕੇ ਨੂੰ ਕਿਵੇਂ ਚਲਾਉਣਗੇ, ਹਲਕੇ ਦੀ ਡਿਵੈਲਪਮੈਂਟ ਕਿਵੇਂ ਕਰਵਾਉਣਗੇ, ਜਾਂ ਜਿਹੜੇ ਵਾਅਦੇ ਲੋਕਾਂ ਦੇ ਨਾਲ ਅੰਮ੍ਰਿਤਪਾਲ ਹੁਣਾਂ ਨੇ ਕੀਤਾ ਹੈ, ਉਹਦਾ ਕਾਨੂੰਨੀ ਪੱਖ ਕੀ ਹੈਗਾ, ਕਾਨੂੰਨੀ ਰਾਹ ਕੀ ਹੈਗਾ, ਕਿਵੇਂ ਫਿਰ ਹਲਕੇ ਨੂੰ ਅੱਗੇ, ਕਿਉਂਕਿ ਜੇ ਕਰਨਗੇ ਕੁਝ ਫੇਰ ਹੀ ਲੋਕ ਅੱਗੇ ਦੇਖਣਗੇ ਉਹਨਾਂ
ਜੀ, ਕਾਨੂੰਨੀ ਪੱਖ ਤੇ ਇਹਦਾ ਬਹੁਤ ਜ਼ਿਆਦਾ ਡਿਸਕ੍ਰੈਸ਼ਨ ਦਿੰਦਾ ਹੈ। ਹੁਣ ਤੁਸੀਂ ਦੇਖੋਗੇ ਇੰਡੀਆ ਵਿੱਚ 500 ਤੋਂ ਜ਼ਿਆਦਾ ਲੋਕ ਸਭਾ ਦੇ ਐਮਪੀਜ਼ ਨੇ। ਹਰ ਐਮਪੀ ਆਪਣੇ you know constituency ਨੂੰ ਆਪਣੇ ਤਰੀਕੇ ਨਾਲ ਚਲਾਉਂਦਾ ਹੈ। ਇੱਕ ਉਹਨਾਂ ਨੂੰ ਐਮਪੀ ਲੈਡ ਫੰਡ ਮਿਲਦਾ ਹੈ, ਉਹ ਫੰਡ ਕਿੱਥੇ ਯੂਜ਼ ਕਰਨਾ ਹੈ, ਕੰਪਲੀਟਲੀ ਡਿਸਕ੍ਰੈਸ਼ਨ ਆਫ ਐਮਪੀ। ਬਾਕੀ ਰਾਜ ਸਭਾ ਦੇ ਵੀ ਐਮਪੀਜ਼ ਨੇ। ਸੋ ਤੇ ਜੀ ਉਹਨਾਂ ਦੀ ਪੋਲੀਟੀਕਲ ਵਿਜ਼ਡਮ ਹੈ ਤੇ ਉਹਨਾਂ ਦੇ I think core group ਦੀ ਜਿਹੜੀ ਹੈ ਥਾਟ ਪ੍ਰੋਸੈਸ ਹੈ ਕਿ ਉਹ ਕਿਹੜੀ ਚੀਜ਼ਾਂ ਨੂੰ ਪ੍ਰਾਇਓਰਿਟਾਈਜ਼ ਕਰਦੇ ਆ, ਕਿਹੜੀ ਚੀਜ਼ਾਂ ਨੂੰ ਨਹੀਂ ਕਰਦੇ। ਜੀ ਤਾਂ ਹੀ ਤਾਂ ਉਹਨਾਂ ਨੂੰ ਚੁਣਿਆ, ਤਾਂ ਕਿ ਲੋਕ ਉੱਥੇ ਦੇ ਉਹਨਾਂ ਦੀ ਵਿਜ਼ਡਮ ਨੂੰ ਟਰਸਟ ਕਰਦੇ ਆ। ਉਹ ਤੇ ਜੀ ਕੰਪਲੀਟ ਉਹਨਾਂ ਨੂੰ ਉਸ ਤਰੀਕੇ ਨਾਲ ਫ੍ਰੀ ਹੈਂਡ ਹੈ ਕਿ ਉਹ ਆਪਣੇ ਕਨਸਟੀਟੂਐਂਟਸ ਨਾਲ ਕਿਸ ਤਰੀਕੇ ਨਾਲ ਡੀਲ।
ਠੀਕ ਹੈ, ਠੀਕ ਹੈ ਮੈਮ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ ਉਹਦੇ ਲਈ ਧੰਨਵਾਦ। ਤਾਂ ਐਡਵੋਕੇਟ ਨਵਕਿਰਨ ਬਾਜਵਾ ਅੰਮ੍ਰਿਤਪਾਲ ਸਿੰਘ ਹੋਰੀਂ ਕਿਵੇਂ ਜੇਲ੍ਹ ਤੋਂ ਬਾਹਰ ਆਉਣਗੇ, ਕਿਵੇਂ ਉਹਨਾਂ ਤੋਂ ਐਨਐਸਏ ਟੁੱਟੇਗੀ, ਤਮਾਮ ਇਹਨਾਂ ਸਵਾਲਾਂ ਦੇ ਬੜੇ ਕਾਨੂੰਨੀ ਪੱਖ ਤੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਸ ਤੇ ਉਮੀਦ ਇਹੀ ਹੈ ਕਿ ਜੇਕਰ ਇਹ ਪ੍ਰੋਸੀਡਿੰਗਸ ਇਸੇ ਤਰੀਕੇ ਦੇ ਨਾਲ, ਜਿਵੇਂ ਉਹਨਾਂ ਨੇ ਵੀ ਜ਼ਾਹਰ ਕੀਤੀ ਹੈ ਵੀ ਜੇਕਰ ਪੁਲਿਸ ਥੱਲੇ ਕੋਈ ਵੀ ਕੇਸ ਹੋਵੇ, ਇਕੱਲਾ ਅੰਮ੍ਰਿਤਪਾਲ ਦਾ ਕੇਸ ਨਹੀਂ ਹੈ, ਵੀ ਜੇਕਰ ਥੱਲੇ ਕਾਰਵਾਈ ਸਹੀ ਹੋਵੇ ਤਾਂ ਫਿਰ ਲੋਕਾਂ ਦੀ ਖੱਜਲ ਖੁਆਰੀ ਕੋਰਟਾਂ ਦੇ ਵਿੱਚ ਵੀ ਘਟ ਸਕਦੀ ਹੈ ਔਰ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਫੈਸਲੇ ਆਉਣੇ ਵੀ ਜਿਹੜੇ ਨੇ ਉਹ ਥੋੜ੍ਹੇ ਸੁਖਾਲੇ ਹੋ ਜਾਂਦੇ ਨੇ ਔਰ ਜਲਦੀ ਆਉਂਦੇ ਨੇ। ਤਾਂ ਅੰਮ੍ਰਿਤਪਾਲ ਸਿੰਘ ਹੋਰੀਂ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਪਰ ਸਾਰੇ ਕਾਨੂੰਨੀ ਰਾਹਾਂ ਨੂੰ ਪਾਰ ਕਰਕੇ, ਸਾਰੀਆਂ ਕਾਨੂੰਨੀ ਅਟਕਲਾਂ ਨੂੰ ਪਾਰ ਕਰਨ ਤੋਂ ਬਾਅਦ, ਔਰ ਇਹਦੇ ਵਿੱਚ ਥੋੜ੍ਹਾ ਸਮਾਂ ਵੀ ਜ਼ਰੂਰ ਲੱਗ ਸਕਦਾ ਹੈ। ਫਿਲਹਾਲ ਤੁਸੀਂ ਬਣੇ ਰਹੋ On Punjabi TV ਦੇ ਨਾਲ।